ਪੂਰੀ ਸੋਹਣੀ ਆਪਾਂ ਕੋਠੀ ਅੱਜ ਲੈ ਕੇ ਪਹੁੰਚੇ ਹਾਂ, ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਬਾਕੀ ਰਜਿਸਟਰੀ ਵਾਲੀ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਹੈ ਤੇ ਵਾਰੀ ਸਿਰ ਆਪਾਂ ਪੂਰੀ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਚੱਲਦਾ ਰਹਿੰਦਾ 7380 ਪੂਰਾ 26173। ਜੇ ਕਿਸੇ ਨੇ ਕੋਠੀ, ਘਰ, ਮਕਾਨ ਵੇਚਣਾ, ਆਪਣੇ ਕੋਲ ਇੱਕ ਵੀਡੀਓ ਪੂਰੀ ਜਾਣਕਾਰੀ 10-12 ਫੋਟੋਆਂ ਭੇਜ ਕੇ ਫ੍ਰੀ ਚ ਐਡ ਤੁਸੀਂ ਲਗਵਾ ਸਕਦੇ ਹੋ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਵੀਡੀਓ ਦੀ ਕਰਦੇ ਹਾਂ ਆਪਾਂ ਸ਼ੁਰੂਆਤ। ਤੇ ਸੋਹਣੀ ਕੋਠੀ ਹੈ ਜੀ, ਵਧੀਆ ਬਣੀ ਹੋਈ ਹੈ ਤੇ ਕੋਠੀ ਬਣੇ ਨੂੰ ਕੋਈ ਜ਼ਿਆਦਾ ਸਮਾਂ ਨਹੀਂ ਹੋਇਆ, ਥੋੜੇ ਟਾਈਮ ਪਹਿਲਾਂ ਹੀ ਇਹਨਾਂ ਨੇ ਪੂਰੀ ਆਪਦੀ ਕੋਠੀ ਹੈ ਜਿਹੜੀ ਤਿਆਰ ਕਰਵਾਈ ਹੈ। ਤੇ ਕੋਠੀ ਤੁਸੀਂ ਦੇਖੋਗੇ ਤੇ ਵੀਡੀਓ ਵੀ ਇਹਨਾਂ ਨੇ ਵਧੀਆ ਬਣਾ ਕੇ ਭੇਜੀ ਹੈ, ਬਾਕੀ ਬਣੀ ਵੀ ਠੀਕ ਹੋਈ ਹੈ। ਬਾਕੀ ਜੇ ਆਪਾਂ ਨੀਚੇ ਨੀਚੇ ਤੋਂ ਗੱਲ ਕਰੀਏ ਤਾਂ ਰੰਗ ਆਪਾਂ ਨੂੰ ਲਾਜ਼ਮੀ ਖਰਾਬ ਮਿਲੂਗਾ ਨੀਚੇ ਨੀਚੇ ਤੋਂ, ਕਿਉਂਕਿ ਸੋਰਾ ਸਲਾਬ ਨੀਚੇ ਨੀਚੇ ਹੁੰਦਾ ਹੀ ਹੈ ਜੀ। ਬਾਕੀ ਗੱਲਬਾਤ ਆਪਾਂ ਪੂਰੀ ਕਰਦੇ ਹਾਂ। ਤੇ ਜਿੱਥੇ ਡਰਾਇੰਗ ਰੂਮ ਹੁੰਦਾ ਸੀ, ਉੱਥੇ ਇਹਨਾਂ ਨੇ ਆਪਦਾ ਬੁਟੀਕ ਬਣਾਇਆ ਹੋਇਆ। ਇਹਨਾਂ ਦਾ ਕੰਮ ਹੈ ਜੀ ਬੁਟੀਕ ਦਾ, ਤੇ ਬੁਟੀਕ ਜਿਵੇਂ ਕਿ ਇਹਨਾਂ ਨੇ ਬਣਾ ਵੀ ਰੱਖਿਆ, ਤੁਸੀਂ ਦੇਖ ਰਹੇ ਹੋ ਸ਼ੋਪ ਬਣਾ ਰੱਖੀ ਇੱਕ ਤਰ੍ਹਾਂ ਦੀ। ਤੇ ਕੋਠੀ ਹੈ ਜਿਹੜੀ ਵਧੀਆ ਬਣੀ ਹੋਈ ਆ। ਬਾਕੀ ਕਿਚਨ ਕੁਚਨ ਆਪਾਂ ਨੂੰ ਪੂਰਾ ਵਧੀਆ ਦੇਖਣ ਨੂੰ ਮਿਲ ਜੂਗਾ। ਤੇ ਛੇਤੀ ਇਹਨਾਂ ਨੇ ਸੇਲ ਕਰਨੀ ਹੈ। ਵੇਚਣ ਦਾ ਕਾਰਨ ਇਹਨਾਂ ਨੇ ਦੱਸਿਆ ਵੀ ਘਰ ਦੀ ਮਜਬੂਰੀ ਹੈ ਜੀ, ਤੇ ਕੋਈ ਨਾ ਕੋਈ ਕਾਰਨ ਹੁੰਦਾ ਹੀ ਹੈ ਘਰੇ। ਤੇ ਕੋਠੀ ਹੈ ਜਿਹੜੀ ਵਧੀਆ ਬਣੀ ਹੋਈ ਆ, ਸੋਹਣੀ ਕੋਠੀ ਆ, ਰੇਟ ਵੀ ਇਹਨਾਂ ਨੇ ਵਧੀਆ ਮੰਗਿਆਗਾ। ਬਾਕੀ ਤੁਸੀਂ ਆਪ ਹੀ ਦੇਖ ਲਿਓ, ਲੋਕੇਸ਼ਨ ਬਹੁਤ ਵਧੀਆ ਆਪਾਂ ਨੂੰ ਮਿਲ ਜੂਗੀ। ਬਾਕੀ ਟੋਟਲ ਕੰਮ ਵਧੀਆ ਆਪਾਂ ਨੂੰ ਮਿਲੂਗਾ, ਜਿਵੇਂ ਕਿ ਬਾਥਰੂਮ ਤੁਸੀਂ ਦੇਖ ਰਹੇ ਹੋ, ਬਾਥਰੂਮ ਦਾ ਟੋਟਲ ਕੰਮ ਕੀਤਾ ਹੋਇਆ ਤੇ ਜੋੜੀਆਂ ਜੱਪਾ ਜੋ ਵੀ ਹੁੰਦਾ ਆਪਣਾ ਸਾਰਾ ਲੱਗਿਆ ਹੋਇਆ। ਤੇ ਨੀਚੇ ਆਪਾਂ ਜੇ ਫਰਸ਼ ਦੀ ਗੱਲ ਕਰੀਏ ਤਾਂ ਵਧੀਆ ਆਪਾਂ ਨੂੰ ਸਾਰੇ ਕਿਤੇ ਫਲੋਰ ਟਾਈਲਾਂ ਲੱਗੀਆਂ ਹੋਈਆਂ ਮਿਲ ਜਾਣਗੀਆਂ। ਜੇ ਆਪਾਂ ਨੀਚੇ ਗੱਲ ਕਰੀਏ ਤਾਂ ਆਪਾਂ ਨੂੰ ਇੱਕ ਬੈੱਡਰੂਮ ਸੈੱਟ ਮਿਲੂਗਾ ਜੀ। ਨੀਚੇ ਇੱਕੋ ਬੈੱਡਰੂਮ ਬਣਿਆ ਹੋਇਆ, ਇੱਕ ਡਰਾਇੰਗ ਰੂਮ ਬਣਿਆ ਹੋਇਆ, ਕਿਚਨ ਤੇ ਬਾਥਰੂਮ ਆਪਾਂ ਨੂੰ ਨੀਚੇ ਇਹ ਕੁਝ ਮਿਲੂਗਾ। ਤੇ ਡਬਲ ਪੋਰਸ਼ਨ ਬਣਿਆ ਹੋਇਆ, ਉੱਪਰ ਵੀ ਪੋਰਸ਼ਨ ਬਣਿਆ ਹੋਇਆ, ਉੱਪਰ ਵੀ ਆਪਾਂ ਚੱਲਾਂਗੇ, ਉੱਪਰ ਦੀ ਵੀ ਟੋਟਲ ਆਪਾਂ ਤੁਹਾਨੂੰ ਵੀਡੀਓ ਦਿਖਾਵਾਂਗੇ। ਬਾਕੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ, ਤੇ ਚਲਦੀ ਚਲਦੀ ਵੀਡੀਓ 'ਚ ਵੀਡੀਓ ਨੂੰ ਸ਼ੇਅਰ ਜਰੂਰ ਕਰ ਦਿਓ ਜੇ ਤੁਹਾਨੂੰ ਵਧੀਆ ਲੱਗ ਰਹੀ ਹੈ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਤਾਂ ਵੀਡੀਓ ਨੂੰ ਜਰੂਰ ਅੱਗੇ ਸ਼ੇਅਰ ਕਰ ਦਿਓ ਤੇ ਵੀਡੀਓ ਲਾਈਕ ਲਾਜ਼ਮੀ ਕਰ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਜੀ, ਇਸੇ ਤਰ੍ਹਾਂ ਦੀ ਹਰ ਰੋਜ਼ ਤੁਸੀਂ ਨਵੀਂ ਵੀਡੀਓ ਆਪਣੀ ਦੇਖਣਾ ਚਾਹੁੰਦੇ ਹੋ ਚੈਨਲ ਤੇ ਡੇਲੀ, ਤਾਂ ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਉਹਨੂੰ ਲਾਜ਼ਮੀ ਦੱਬ ਦਿਓ। ਤੇ ਆਪਾਂ ਹਰ ਰੋਜ਼ ਡੇਲੀ ਵੀਡੀਓ ਲੈ ਕੇ ਪਹੁੰਚਦੇ ਹਾਂ ਹਰ ਏਰੀਏ ਚੋਂ, ਡੇਲੀ ਆਪਾਂ ਲੈ ਕੇ ਪਹੁੰਚਦੇ ਹਾਂ ਅਲੱਗ-ਅਲੱਗ ਏਰੀਆ ਚੋਂ ਆਪਣੇ ਕੋਲੇ ਮਕਾਨ ਵਧੀਆ ਰੇਟਾਂ 'ਚ, ਸਸਤੇ, ਮਹਿੰਗੇ, ਵੱਡੀਆਂ ਕੋਠੀਆਂ, ਛੋਟੀਆਂ ਕੋਠੀਆਂ ਹਰ ਰੋਜ਼ ਆਪਾਂ ਲੈ ਕੇ ਆਉਂਦੇ ਹਾਂ ਜੀ। ਬਾਕੀ ਤੁਸੀਂ ਦੇਖ ਰਹੇ ਹੋ ਇੱਕ ਆਪਾਂ ਨੂੰ ਬੈੱਡਰੂਮ ਪਹਿਲਾਂ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇਹ ਆਪਾਂ ਨੂੰ ਦੇਖਣ ਨੂੰ ਮਿਲ ਜੂਗਾ।
ਤੇ ਇੱਕ ਪਾਸੇ ਆਪਾਂ ਨੂੰ ਬਾਲਕੋਨੀ ਦੇਖਣ ਨੂੰ ਮਿਲ ਜੂਗੀ, ਜਿਵੇਂ ਕਿ ਤੁਹਾਨੂੰ ਮੈਂ ਦਿਖਾ ਵੀ ਰਿਹਾ ਜੀ। ਇਹਨਾਂ ਨੂੰ ਗਲੀ ਵੀ ਵਧੀਆ ਲੱਗਦੀ ਆ। ਬਾਕੀ ਡਬਲ ਪੋਰਸ਼ਨ ਆਪਾਂ ਨੂੰ ਕੋਠੀ ਮਿਲ ਜੂਗੀ ਤੇ ਗਲੀ ਆਰਾਮ ਨਾਲ ਆਪਾਂ ਜੇ ਗੱਡੀ ਵਗੈਰਾ ਲਿਆਉਣੀ ਹੋਵੇ ਗਲੀ 'ਚ ਆ ਜਾਂਦੀ ਹੈ। ਨੀਚੇ ਗੱਡੀ ਦਿਖ ਵੀ ਰਹੀ ਹੈ ਥੋੜ੍ਹੀ ਜਿਹੀ, ਇੱਕ ਪਾਸੇ ਗੱਡੀ ਖੜ੍ਹੀ ਆ, ਫਿਰ ਵੀ ਗਲੀ 'ਚ ਕਿੰਨੀ ਜਗ੍ਹਾ ਪਈ ਆ ਆਸੇ-ਪਾਸੇ। ਬਾਕੀ ਬੈੱਡਰੂਮ ਤੁਸੀਂ ਦੇਖ ਲਓ, ਖੁੱਲ੍ਹਾ ਡੁੱਲਾ ਪੂਰਾ ਵਧੀਆ ਆਪਾਂ ਨੂੰ ਬੈੱਡਰੂਮ ਉੱਪਰ ਦੇਖਣ ਨੂੰ ਮਿਲ ਜੂਗਾ ਤੇ ਉੱਪਰ ਵੀ ਵਧੀਆ ਰਿਹਾਇਸ਼ ਹੈ ਜੀ, ਨੀਚੇ ਵੀ ਰਿਹਾਇਸ਼ ਹੈ, ਉੱਪਰ ਵੀ ਰਿਹਾਇਸ਼ ਹੈ ਜੀ। ਬਾਕੀ ਉੱਪਰ ਵੀ ਆਪਾਂ ਨੂੰ ਟੋਟਲ ਕੰਮ ਕੀਤਾ ਕਰਾਇਆ ਮਿਲ ਜੂਗਾ। ਤੇ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ, ਨੀਚੇ ਤੋਂ ਤੁਸੀਂ ਸਾਰੀ ਵੀਡੀਓ ਦੇਖ ਲਈ, ਉੱਪਰੋਂ ਤੁਸੀਂ ਦੇਖ ਲਓ ਆਹ ਇੱਕ ਆਪਾਂ ਨੂੰ ਕਿਚਨ ਮਿਲ ਜੂਗਾ। ਇਹਨਾਂ ਨੇ ਤਾਂ ਕਾਫੀ ਸਮਾਨ ਆਪਦਾ ਰੱਖ ਰੱਖਿਆ ਅਤੇ ਆਪਾਂ ਨੂੰ ਡਬਲ ਮਿਲਣਗੇ ਕਿਚਨ, ਨੀਚੇ ਵੀ ਮਿਲੂਗਾ ਉੱਪਰ ਵੀ ਮਿਲੂਗਾ। ਉੱਪਰ ਵੀ ਬਾਥਰੂਮ ਪੂਰਾ ਤਿਆਰ ਕੀਤਾ ਹੋਇਆ ਆਪਾਂ ਨੂੰ ਮਿਲੂਗਾ, ਜਿਵੇਂ ਕਿ ਟਾਈਲਾਂ ਦਾ ਸਾਰਾ ਕੰਮ ਹੋਇਆ, ਲਾਈਟਿੰਗ ਦਾ ਤੇ ਸ਼ਾਵਰ ਸ਼ੂਵਰ ਵਧੀਆ ਲੱਗੇ ਹੋਏ ਨੇ, ਸਾਰਾ ਕੁਝ ਤੁਹਾਨੂੰ ਦੇਖਣ ਨੂੰ ਮਿਲ ਰਿਹਾ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ ਚੋਂ ਦੇਖ ਰਹੇ ਹੋ, ਜੇ ਤੁਹਾਡੇ ਕੋਲੇ ਵੀ ਕੋਠੀ ਹੈ, ਘਰ ਹੈ, makaan ਹੈ, ਕੋਈ ਹਵੇਲੀ ਮਹਿਲ ਕਿਸੇ ਵੀ ਏਰੀਆ 'ਚ ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣੇ ਕੋਲੇ ਭੇਜ ਕੇ ਆਪਣੇ WhatsApp number 'ਤੇ ਵੀਡੀਓ ਜਾਣਕਾਰੀ ਫੋਟੋਆਂ ਆਪਣੇ ਕੋਲੋਂ ਐਡ ਕਰਵਾ ਸਕਦੇ ਹੋ ਜੀ। ਆਪਣਾ ਪੂਰੀ ਵੀਡੀਓ 'ਚ ਉੱਪਰ ਹਮੇਸ਼ਾ ਨੰਬਰ ਲਿਖਿਆ ਰਹਿੰਦਾ 73 800 ਪੂਰਾ 26173, ਠੀਕ ਆ ਜੀ। ਆਪਣੇ ਕੋਲੇ ਭੇਜੋ ਪੂਰੀ ਵਧੀਆ ਵੀਡੀਓ, ਇੱਕ ਜਾਣਕਾਰੀ ਤੇ ਕੁਝ ਕੁ ਫੋਟੋਆਂ ਜੀ। ਆਹ ਕੁਛ ਆਪਣੇ ਕੋਲੇ ਭੇਜ ਕੇ ਫ੍ਰੀ ਦੇ ਵਿੱਚ ਐਡ ਲਗਵਾ ਸਕਦੇ ਹੋ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ ਕਿਸੇ ਪਾਸੋਂ ਕੁਛ ਨਹੀਂ ਹੁੰਦਾ, ਜਮਾਂ ਫ੍ਰੀ ਦੇ ਵਿੱਚ ਸਾਰਾ ਕੰਮ ਆਪਣਾ। ਬਾਕੀ ਵੀਡੀਓ ਤੇ ਮੁੜ ਕੇ ਆਪਾਂ ਫਿਰ ਤੋਂ ਆਉਂਦੇ ਹਾਂ ਜੀ। ਆਪਾਂ ਨੂੰ ਉੱਪਰ ਦੋ ਬੈੱਡਰੂਮ, ਇੱਕ ਲੋਬੀ ਏਰੀਆ, ਆਹ ਕੁਛ ਉੱਪਰ ਦੇਖਣ ਨੂੰ ਮਿਲੂਗਾ। ਟੋਟਲ ਆਪਾਂ ਨੂੰ ਤਿੰਨ ਬੈੱਡਰੂਮ ਦੇਖਣ ਨੂੰ ਮਿਲ ਜਾਣਗੇ, ਇੱਕ ਨੀਚੇ ਸੀਗਾ, ਦੋ ਬੈੱਡਰੂਮ ਉੱਪਰ, ਕਿਚਨ ਦੋ, ਦੋ ਬਾਥਰੂਮ ਤੇ ਪੌੜੀਆਂ ਤੇ ਪੱਥਰ ਪੁੱਥਰ ਪੂਰਾ ਲੱਗਿਆ ਹੋਇਆ। ਜੇ ਆਪਾਂ ਉੱਪਰ ਤੋਂ ਉੱਪਰ ਦੀ ਗੱਲ ਕਰੀਏ, ਉੱਥੇ ਵੀ ਤੁਹਾਨੂੰ ਮੈਂ ਲੈ ਕੇ ਚੱਲਦਾ ਤੇ ਵੀਡੀਓ ਤੁਹਾਨੂੰ ਪੂਰੀ ਦੇਖਣ ਨੂੰ ਮਿਲੂਗੀ, ਆਪਾਂ ਕੁਛ ਨਹੀਂ ਛੱਡਦੇ ਜੀ। ਬਾਕੀ ਉੱਪਰ ਆਪਾਂ ਚੱਲਦੇ ਹਾਂ ਜੀ, ਗੇਟ ਓਪਨ ਕਰ ਲੈਂਦੇ ਹਾਂ, ਗੇਟ ਖੋਲ੍ਹ ਲਿਆ ਤੇ ਬਾਹਰੋਂ ਤੁਹਾਨੂੰ ਮੈਂ ਦਿਖਾ ਦਿੰਦਾ। ਤੇ ਉੱਪਰੋਂ ਜੇ ਆਪਾਂ ਛੱਤ ਦੀ ਗੱਲ ਕਰੀਏ ਤਾਂ ਟੋਟਲ ਜਿਹੜੀ ਛੱਤ ਆਪਾਂ ਨੂੰ ਪੱਕੀ ਕੀਤੀ ਕਰਾਈ ਮਿਲੂਗੀ। ਫਰੰਟ ਵਧੀਆ ਗਾ, ਗਰਿੱਲ ਵਗੈਰਾ ਫਰੰਟ ਤੇ ਲੱਗੀ ਹੋਈ ਆ, ਉੱਪਰ ਮੋਂਟੀ, ਇੱਕ ਟੈਂਕੀ ਤੇ ਆਸੇ-ਪਾਸੇ ਦਾ ਏਰੀਆ ਤੁਸੀਂ ਦੇਖ ਸਕਦੇ ਹੋ, ਪੂਰਾ ਰਿਹਾਇਸ਼ੀ ਏਰੀਆ ਜੀ। ਰਿਹਾਇਸ਼ੀ ਏਰੀਆ ਦੇ ਵਿੱਚ ਕੋਠੀ ਬਣੀ ਹੋਈ ਹੈ। ਜੇ ਆਪਾਂ ਕੋਠੀ ਦੀ ਡਿਮਾਂਡ ਦੀ ਗੱਲ ਕਰੀਏ ਤਾਂ ਇਹਨਾਂ ਨੇ 35 ਲੱਖ ਰੁਪਈਆ ਰੇਟ ਮੰਗਿਆ ਗਾ। 35 ਲੱਖ ਰੁਪਈਆ ਕੋਈ ਫਿਕਸ ਰੇਟ ਨਹੀਂ ਹੈਗਾ, ਮਾਲਕ ਨੇ ਕਿਹਾ ਹੈਗਾ ਵੀ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ। ਤੇ ਮਾਲਕ ਨੇ ਕਿਹਾ ਵੀ ਕੋਈ ਵੀ ਬੰਦਾ ਆ ਕੇ ਦੇਖਣਾ ਚਾਹੁੰਦਾ ਤੇ ਜਿੰਨੇ ਤੁਸੀਂ ਦੇਖ ਰਹੇ ਹੋ, ਬਾਕੀ ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ, ਮੇਰੇ ਭਰਾ ਜਿੰਨੇ ਦੇਖ ਰਹੇ ਹੋ, ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤੇ ਮਾਲਕ ਨੇ ਕਿਹਾ ਵੀ ਘਰੇ ਆ ਸਕਦੇ ਹੋ ਤੇ ਕੋਠੀ ਨੂੰ ਦੇਖ ਲਿਓ ਪਹਿਲਾਂ, ਬਾਕੀ ਰੇਟ ਬਹਿ ਕੇ ਕਰ ਲਾਂਗੇ ਜਦੋਂ ਤੁਹਾਨੂੰ ਕੋਠੀ ਹੈ ਜਿਹੜੀ ਪਸੰਦ ਆਊਗੀ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ ਤਾਂ 75 ਗਜ਼ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਆ, ਰਜਿਸਟਰੀ ਵਾਲੀ ਜਗ੍ਹਾ ਹੈ। ਜੇ ਆਪਾਂ ਲੋਕੇਸ਼ਨ ਦੀ ਗੱਲ ਕਰੀਏ ਤਾਂ ਆਪਣੇ ਕੋਲੇ ਅੰਮ੍ਰਿਤਸਰ ਏਰੀਆ 'ਚ ਕੋਠੀ ਪਹੁੰਚੀ ਹੈ ਜੀ, ਖਾਸ ਅੰਮ੍ਰਿਤਸਰ ਸਿਟੀ ਇਹਨਾਂ ਨੂੰ ਲੱਗਦੀ ਹੈ ਜੀ। ਜੇ ਆਪਾਂ ਕਰੈਕਟ ਲੋਕੇਸ਼ਨ ਦੀ ਗੱਲ ਕਰੀਏ ਤਾਂ ਸ਼ਹੀਦ ਊਧਮ ਸਿੰਘ ਨਗਰ, ਗਲੀ ਨੰਬਰ 3, ਅੰਮ੍ਰਿਤਸਰ। ਪੂਰੀ ਲੋਕੇਸ਼ਨ ਵੀ ਤੁਹਾਨੂੰ ਮੈਂ ਦੱਸਤੀ, ਲੋਕੇਸ਼ਨ ਤੁਹਾਨੂੰ ਮਿਲ ਗਈ, ਜਾ ਕੇ ਦੇਖ ਸਕਦੇ ਹੋ। ਜੇ ਕੋਈ ਤੁਸੀਂ ਗੱਲ ਕਰਨਾ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਤੁਸੀਂ ਕਰਨੀ ਹੋਈ ਤਾਂ ਮਾਲਕ ਨੂੰ ਫੋਨ ਲਾਜ਼ਮੀ ਕਰ ਲਿਓ। ਨੰਬਰ ਬਾਈ ਦਾ ਸਕਰੀਨ ਤੇ ਆਪਾਂ ਦੇ ਰੱਖਿਆ, ਮਾਲਕ ਦਾ ਨੰਬਰ ਹੈ ਇਹ 700 ਪੂਰਾ 95 49 847। ਇੱਕ ਵਾਰੀ ਫਿਰ ਤੋਂ ਮੈਂ ਕਨਫਰਮ ਤੁਹਾਨੂੰ ਕਰਵਾ ਦੇਣਾ, 700 ਪੂਰਾ 95 49 847। ਇਸ ਨੰਬਰ ਤੇ ਗੱਲ ਕਰ ਲਿਓ। ਜਿਹਨੂੰ ਵੀ ਕੋਠੀ ਪਸੰਦ ਆਈ ਹੈ, ਕੋਈ ਵੀ ਜਾ ਕੇ ਦੇਖਣ ਦਾ ਜੇ ਚਾਹਵਾਨ ਹੈਗਾ ਤਾਂ ਜਾਓ ਤੇ ਪਹਿਲਾਂ ਕੁਝ ਪੁੱਛਣਾ ਮਾਲਕ ਨੂੰ, ਪਹਿਲਾਂ ਕੋਈ ਗੱਲ ਕਰਨੀ ਹੈ ਤਾਂ ਮਾਲਕ ਨਾਲ ਗੱਲ ਕਰੋ ਜੀ। ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ, ਬਾਕੀ ਪੂਰੀ ਵੀਡੀਓ 'ਚ ਆਪਾਂ ਨੰਬਰ 2-3 ਵਾਰੀ ਮਾਲਕ ਦਾ ਦੇ ਦਿੰਦੇ ਹਾਂ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਅੱਜ ਦੀ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ। ਚੱਲਦੀ ਚੱਲਦੀ ਵੀਡੀਓ 'ਚ ਕਮੈਂਟ ਤੇ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਆ ਕਰੋ। ਤੇ ਵੀਡੀਓ ਵਧੀਆ ਲੱਗੀ ਹੈ ਤਾਂ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ, ਆਪਦੀ ਰਾਏ ਵੀ ਜਰੂਰ ਦਿਓ ਜੀ। ਤੁਹਾਨੂੰ ਰੇਟ ਕਿਵੇਂ ਦਾ ਲੱਗਿਆ, ਲੋਕੇਸ਼ਨ ਕਿਵੇਂ ਦੀ ਲੱਗੀ, ਕੋਠੀ ਕਿਵੇਂ ਦੀ ਲੱਗੀ, ਸਾਰਾ ਕੁਝ ਦੱਸਿਓ ਮੈਨੂੰ, ਠੀਕ ਹੈ ਜੀ। ਬਾਕੀ ਕਿਸੇ ਨੇ ਐਡ ਕਰਵਾਉਣੀ ਹੈ, ਤੁਹਾਨੂੰ ਮੈਂ 2-3 ਵਾਰੀ ਪਹਿਲਾਂ ਵੀ ਦੱਸਤਾ ਜੀ, ਨੰਬਰ ਆਪਣਾ ਉੱਪਰ ਆ, ਹਮੇਸ਼ਾ ਬਾਰ-ਬਾਰ ਚੱਲਦਾ ਰਹਿੰਦਾ, 7380 ਪੂਰਾ 26173। ਆਪਣੇ ਕੋਲੇ ਭੇਜ ਕੇ ਫਰੀ ਚੈਟ ਤੁਸੀਂ ਲਗਵਾ ਸਕਦੇ ਹੋ। ਬਾਕੀ ਹੁਣ ਦਿਓ ਜੀ ਮੈਨੂੰ ਇਜਾਜ਼ਤ। ਬਾਕੀ ਤੁਸੀਂ ਹਰ ਰੋਜ਼ ਵੀਡੀਓ ਦੇਖਦੇ ਹੋ ਤੇ ਹਰ ਰੋਜ਼ ਬਹੁਤ ਪਿਆਰ ਦਿੰਦੇ ਹੋ ਵੀਡੀਓ ਨੂੰ। ਮੈਂ ਉਮੀਦ ਕਰਦਾ ਅੱਜ ਦੀ ਵੀਡੀਓ ਤੁਹਾਨੂੰ ਪਸੰਦ ਆਈ ਹੋਊਗੀ ਤੇ ਹਰ ਰੋਜ਼ ਦੀ ਤਰ੍ਹਾਂ ਬਹੁਤ ਤੁਸੀਂ ਇਸ ਵੀਡੀਓ ਨੂੰ ਵੀ ਪਿਆਰ ਦਿਓਗੇ। ਬਾਕੀ ਮਿਲਦੇ ਹਾਂ ਜਲਦੀ ਜੀ ਆਪਾਂ ਤੇ ਹੋਰ ਆਪਾਂ ਅਲੱਗ ਏਰੀਆ ਚੋਂ ਲੈ ਕੇ ਪਹੁੰਚਦੇ ਹਾਂ। ਇੰਨੇ ਤੁਸੀਂ ਕਮੈਂਟ ਕਰੋ ਕਿਹੜੇ ਏਰੀਆ ਚੋਂ ਅਗਲੀ ਵੀਡੀਓ ਦੇਖਣਾ ਤੁਸੀਂ ਪਸੰਦ ਕਰੋਗੇ।